ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਖਾਰੇ ਦੇ ਵਿੱਚ। ਖਾਰਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ। ਤੇ ਜਦੋਂ ਤੁਸੀਂ ਫਰੀਦਕੋਟ ਤੋਂ ਕੋਟਕਪੂਰੇ ਤੇ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਮਿੱਤਰੋ ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਪਿੰਡ ਆਉਂਦਾ ਵਾ ਖਾਰਾ। ਖਾਰੇ ਪਿੰਡ ਦੇ ਵਿੱਚੋਂ ਕਈ ਸੜਕਾਂ ਨਿਕਲਦੀਆਂ ਵਾ। ਇੱਕ ਸੜਕ ਆ ਜਿਹੜੀ ਮਿੱਤਰੋ ਉਹ ਹਰੀਕੇ ਕਲਾਂ ਨੂੰ ਵੀ ਜਾਂਦੀ ਆ, ਤੇ ਇੱਕ ਸੜਕ ਆ ਜਿਹੜੀ ਮਿੱਤਰੋ ਉਹ ਜਦੋਂ ਥਾਂਦੇ ਵਾਲਾ ਪਿੰਡ ਆ ਜਾਂ ਹੋਰ ਪਿੰਡ ਇੱਥੇ ਫਰੀਦਕੋਟ ਦੇ ਨੇੜੇ ਤੇੜੇ ਆ ਕੋਟਕਪੂਰੇ ਦੇ, ਉਹਨਾਂ ਪਿੰਡਾਂ ਦੇ ਵਿੱਚ ਐਂਟਰੀ ਮਾਰਦੀ ਆ। ਘਰੇਲੂ ਫਾਰਮਰ ਦੇ ਘਰੇ, ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਤੁਹਾਨੂੰ ਗਾਂ ਵਿਖਾਉਣੀ ਆ ਡੱਬੀ ਪ੍ਰਿੰਟ ਵਾਲੀ ਨਸਲ ਵਾਲੀ, ਚੰਗੇ ਥਣ ਹਵਾਨੇ ਵਾਲੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਕਰਦੇ ਆ, ਕੀ ਜਾਣਕਾਰੀ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਆ ਜੀ।
ਚਲੋ ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਬੋਹੜ ਸਿੰਘ ਆ ਜੀ।
ਬੋਹੜ ਸਿੰਘ, ਸਨ ਆਫ ਜੀ?
ਤੇਜਾ ਸਿੰਘ।
ਤੇਜਾ ਸਿੰਘ। ਅੱਛਾ ਬੋਹੜ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂਗੀ ਬਾਈ ਐਤਕੀ?
ਹਾਂਜੀ, ਇਹ ਦੂਜਾ ਤੀਜਾ ਸੂਆ ਸੂਗੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਅਜੇ ਲੈ ਜੂਗੀ ਦਸ ਦਸ ਦਿਨ ਵੀ ਲੈ ਸਕਦੀ ਆ, ਬਾਰਾਂ ਦਿਨ ਵੀ ਲੈ ਸਕਦੀ ਆ।
ਠੀਕ ਆ ਬਾਈ, ਠੀਕ ਆ।
ਹਾਂ,
ਅੱਛਾ ਦੁੱਧ ਦੱਧ ਕਿੰਨਾ ਕੋਈ ਨੇ ਦਿੱਤਾ ਹੋਇਆ ਬਾਈ?
ਇਹਨੇ ਅਸੀਂ ਤੋਕੜ ਲਿਆਂਦੀ ਸੀ, ਉਹਦੇ ਨੇ ਸੱਤ ਅੱਠ ਕਿਲੋ ਡੰਗ ਦਾ ਦਿੱਤਾ ਜੀ।
ਠੀਕ ਆ ਵੀ ਮੰਨ ਲਓ ਵੀ ਚੌਦਾਂ ਕੁ ਕਿਲੋ ਦੁੱਧ ਤੋਕੜ ਗੱਭਣ ਗਈ ਦੇਈ ਗਈ। ਕਿੰਨੇ ਚਿਰ ਦੀ ਗੱਭਣ ਸੀਗੀ ਉਦੋਂ?
ਹਾਂਜੀ ਹਾਂਜੀ ਹਾਂਜੀ। ਉਦੋਂ ਇਹ ਛੇ ਪੰਜਵੇਂ ਮਹੀਨੇ ਸੀਗੀ।
ਪੰਜਾਂ ਮਹੀਨਿਆਂ ਦੀ ਗੱਭਣ ਸੀਗੀ।
ਹਾਂਜੀ ਹਾਂਜੀ।
ਫਿਰ ਦੁੱਧ ਅਠਾਈ ਵੀਹ ਕਿਲੋ ਵਾਂਗੂ ਦੇ ਜੂਗੀ ਹਨਾ ਬਾਈ?
ਹਾਂ, ਵੀਹ ਬਾਈ ਕਿਲੋ ਦੁੱਧ ਦੇ ਦੂਗੀ।
ਹੂੰ, ਦੇ ਜੂਗੀ ਬਾਈ।
ਹਾਂਜੀ ਹਾਂਜੀ।
ਅੱਛਾ ਲੇਵਾ ਲੂਵਾ ਜਿਵੇਂ ਅਗਰ ਉਹ ਤਾਂ ਭਰ ਲਿਆ ਨੇ, ਪਿਛਾਂ ਨੂੰ ਹਜੇ ਕੱਢਣਾ ਇਹਨੇ ਹਨਾ?
ਹਾਂ ਹਾਂ, ਹਜੇ ਢ- ਢਿੱਲ ਬਹੁਤ ਪਈ ਆ ਜੀ। ਹਾਂਜੀ ਹਾਂਜੀ।
ਹੂੰ, ਤੇ ਚਵਾਈ ਚਵਾਈ ਕਿਵੇਂ ਆ? ਓਕੇ ਜਮਾ ਸੀਲ ਆ ਚੋਣ ਚਾਣ ਨੂੰ ਹੈ।
ਚਵਾਈ ਬਹੁਤ ਓਕੇ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਰੇਟ ਕੀ ਰੱਖਾਂਗੇ ਆਪਾਂ ਇਹਦਾ?
ਇਹ ਤਾਂ ਪਚਾਸੀ ਹਜ਼ਾਰ ਹਾਂ ਨਾ ਹੀ ਆ,
ਠੀਕ ਆ, ਇਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਜਿਹਾ।
ਮਾਣ ਤਾਣ ਕਰ ਦਿਆਂਗੇ ਜਦੋਂ ਕੋਈ ਮੌਕੇ ਤੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ, ਹਜੇ ਦਸ ਤੋਂ ਬਾਰਾਂ ਦਿਨ ਇਹਦੇ ਸੂਣ ਦੇ ਵਿੱਚ ਕਰਮ ਵਾਲੀ ਦੇ ਬਾਕੀ ਪਏ ਹੋਏ ਆ। ਪਚਾਸੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਤੇ ਜਦੋਂ ਬਾਈ ਹੁਣਾਂ ਨੇ ਖਰੀਦੀ ਸੀ ਇਹ ਤੋਕੜ ਗੱਬਣ, ਉਦੋਂ ਇਹ ਗੱਬਣ ਸੀਗੀ ਮਿੱਤਰੋ ਪੰਜਾਂ ਮਹੀਨਿਆਂ ਦੀ। ਪੰਜਾਂ ਮਹੀਨਿਆਂ ਦੀ ਗੱਬਣ ਗਾਂ ਨੇ ਦੁੱਧ ਜਦੋਂ ਸੱਤ ਕਿਲੋ ਡੰਗ ਦਾ, ਜਾਣੀ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਟੌਰਾਂ ਦੇ ਨਾਲ ਦਿੱਤਾ ਹੋਇਆ। ਲੇਵਾ ਲੂਵਾ ਬੜਾ ਜ਼ਬਰਦਸਤ ਸੀ, ਥਣ ਦਾ ਸਾਈਜ਼ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਸਰੀਰਕ ਬਣਤਰ ਬਹੁਤ ਚੰਗੀ ਆ, ਢਾਂਚਾ ਚੰਗਾ ਵਾ, ਜਿੰਨੀ ਹੈਗੀ ਸੀਗੀ ਸਾਰੇ ਪਾਸਿਆਂ ਤੋਂ ਚੰਗੀ ਸੀਗੀ ਮਿੱਤਰੋ। ਇਹਦਾ ਰੇਟ ਆ ਜਿਹੜਾ ਉਹ ਪਚਾਸੀ ਹਜ਼ਾਰ ਰੁਪਈਆ ਸੀਗਾ। ਤੇ ਇੱਕ ਬਾਈ ਦੇ ਕੋਲ ਆ ਡੌਗ ਆ ਮਿੱਤਰੋ। ਇਹ ਕਿਹੜੀ ਕਿਹੜੀ ਨਸਲ ਆ ਵੀਰੇ? ਇਹ ਕਲਚਰ।
ਕਲਚਰ ਬਾਈ।
ਠੀਕ ਆ। ਇਹ ਕਿੰਨੇ ਦਿਨਾਂ ਦਾ ਹੋ ਗਿਆ ਬੱਚਾ ਬਾਈ?
ਇਹ ਪੈਂਤੀਆਂ ਛੱਤੀਆਂ ਦਿਨਾਂ ਦੀ, ਪੈਂਤੀਆਂ ਛੱਤੀਆਂ ਦਿਨਾਂ।
ਹੈਂ, ਪੈਂਤੀਆਂ ਛੱਤੀਆਂ ਦਿਨਾਂ ਦੀ। ਠੀਕ ਆ ਬਾਈ। ਲੈ ਮਿੱਤਰੋ ਇਹ ਵੀ ਵਿਕਾਊ। ਇਹ ਕਿੰਨੇ ਦਾ ਦੇ ਦਿਆਂਗੇ ਬੱਚਾ ਵੀਰੇ?
ਇਹ ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ। ਇਹ ਗਿਆਰਾਂ ਹਜ਼ਾਰ ਦਾ ਬੱਚਾ ਜਿਹੜਾ ਤੁਹਾਨੂੰ ਮਿਲ ਜੂਗਾ ਮਿੱਤਰੋ, ਪੈਂਤੀ ਛੱਤੀਆਂ ਦਿਨਾਂ ਦਾ। ਹੈ ਫੀਮੇਲ ਆ ਕਿ ਮੇਲ ਆ?
ਮੇਲ ਆ ਜੀ।
ਮੇਲ, ਮੇਲ ਬੱਚਾ ਵਾ ਮਿੱਤਰੋ। ਜਿਹੜੇ ਭਰਾ ਨੂੰ ਇਹ ਚਾਹੀਦਾ ਹੋਇਆ ਗੱਲਬਾਤ ਇਹਦੇ ਬਾਰੇ ਵੀ ਕਰ ਲਿਆ ਜੇ। ਇਹ ਗਾਂ ਸੀਗੀ। ਹੁਣ ਆਪਾਂ ਨੰਬਰ ਲੈ ਲੈਣੇ ਬਾਈ, ਨੰਬਰ ਤਾਂ ਹੀ ਕਰਾਂ ਦੀ ਆਪਣਾ।
ਸਤਾਨਵੇਂ ਸੱਤ ਬਾਨਵੇਂ
ਸਤਾਨਵੇਂ ਸੱਤ ਬਾਨਵੇਂ ਅਠਾਰਾਂ ਸੱਤ ਬਾਰਾਂ, ਸਤਾਨਵੇਂ ਸੱਤ ਬਾਨਵੇਂ ਅਠਾਰਾਂ ਸੱਤ ਬਾਰਾਂ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।